ਤਾਂ ਕਿ ਇਹਨਾਂ ਆਪਣਾਂ ਤੇ ਕਿਦਾਂ ਜਿਹੜੀ ਅੱਗ ਵਾਪਰੀ। ਮੇਰਾ ਸੋਨੇ ਨਾਮ ਹੈ ਵੀਰੇ। ਅਸੀਂ ਵੀ ਗੱਠਾਂ ਲੈ ਕੇ ਆ ਰਹੇ ਸੀਗੇ। ਤੇ ਤਾਰਾਂ ਜ਼ਿਆਦਾ ਨੀਵੀਆਂ ਹੋਣ ਕਾਰਨ ਵੈਸੇ ਵੀ ਕੱਲ ਵੀ ਟਰਾਲੀਆਂ ਜ਼ਿਆਦਾ ਨੰਗੀਆਂ ਤਾਂ ਹੈਗੀਆਂ ਨੇ ਪਰ ਕੁਝ ਜ਼ਿਆਦਾ ਨੀਵੀਆਂ ਤਾਰਾਂ ਹੋਣ ਕਾਰਨ ਤਾਰਾਂ ਅਪਸ ਚ ਫੜ ਗਈਆਂ ਤੇ ਉਹਦੇ ਕਾਰਨ ਅੱਗ ਲੱਗੀ ਆ ਜਾਨੀ ਕਿ ਪਤੰਗਾ ਡਿੱਗ ਗਿਆ। ਪਤੰਗਾ ਡਿੱਗਣ ਨਾਲ ਅੱਗ ਲੱਗੀ ਆਈ ਬਈ। ਇਹ ਕਿੱਥੋਂ ਤੇ ਕਿੱਥੇ ਲੈ ਕੇ ਜਾਦੇ ਸੀ? ਕਿੱਥੇ ਡੰਪ ਹੈਗਾ? ਇਹ ਆ ਪਿੰਡ ਦਾ ਨਾਮ ਇਹ ਡੰਪ ਤਾਂ ਹੈਗਾ ਸਾਡਾ ਜਲਾਲਪੁਰ। ਆ ਪਿੰਡ ਦਾ ਰਾਏਪੁਰ ਬਿਖਸ਼ ਤੋਂ ਪਾ ਕੇ ਲਿਆਂਦੀ ਸੀਗੀ ਬਈ। ਹਾਂਜੀ। ਤੇ ਉਹ ਫਾਇਰ ਮਿਗ੍ਰੇਡਾਈ ਕਿੰਨਾ ਕੁ ਨੁਕਸਾਨ ਹੋ ਚੁਪੇ ਚੈਹ ਦੀਆ ਨੁਕਸਾਨ ਦਾ ਭਾਜੀ ਫਿਲਹਾਲ ਟਰਾਲਾ ਤਾਂ ਸਾਰਾ ਹੀ ਮੱਚ ਗਿਆ ਜੀ ਅੱਛਾ ਅੱਛਾ ਟਾਇਰ ਦੋਨੋਂ ਮੱਚ ਗਏ ਆਏ ਤੁਸੀਂ ਦੇਖ ਹੀ ਰਹੇ ਹੋ ਟਰਾਲਾ ਬਿਲਕੁਲ ਖਤਮ ਹੀ ਹੋ ਗਿਆਗਾ ਤੇ ਟਰੈਕਟਰ ਅਸੀਂ ਬੜੀ ਮੁਸ਼ਕਲ ਨਾਲ ਕੱਢਿਆਗਾ ਤੇ ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆਗਾ ਤੇ ਉੱਤੇ ਜਿਹੜੀ ਪਰਾਲੀ ਦਾ ਭਾਜੀ ਗੱਲ ਕਰੀ ਉਹ ਕਿੰਨੇ ਕਿਸੀ ਪਰਾਲੀ ਹੈਗੀ ਜੀ 50-60 ਹਜ਼ਾਰ ਦੀ ਪਰਾਲੀ ਸੀਗੀ ਤੇ ਬਾਕੀ 3 ਲੱਖ ਦਾ ਟਰਾਲਾ ਸੀਗਾ ਜੀ ਘਟੋ ਘਟ ਵੀ 4-5 ਲੱਖ ਦਾ ਨੁਕਸਾਨ ਤਾਂ ਹੈਗਾ ਜੀ ਕੀ ਕਹਿਣਾ ਚਾਹੁੰਦੇ ਜਿੱਦਾਂ ਤਾਰਾ ਨਿਮੀਆਂ ਨੇ ਬਸ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਹੈ ਵੀ ਤਾਰਾਂ ਦਾ ਕੁਝ ਮੜਾ ਮੋਟਾ ਹੱਲ ਕੀਤਾ ਜਾਵੇ ਜਿੱਦਾਂ ਹੁਣ ਸਾਨੂੰ ਸਰਕਾਰ ਤਾਂ ਕਹਿ ਰਹੀ ਆ ਵੀ ਪ੍ਰਾਲੀ ਚੱਕਣੀ ਆ ਹੁਣ ਪ੍ਰਾਲੀ ਚੱਕਣ ਦਾ ਕੋਈ ਸਾਨੂੰ ਹੱਲ ਵੀ ਕੀਤਾ ਜਾਵੇ ਨਾ ਵੀ ਕਿੱਦਾਂ ਨਿਕਲੀਏ ਅਸੀਂ ਪ੍ਰਾਲੀ ਲੈ ਕੇ ਪ੍ਰਾਲੀ ਲੈ ਕੇ ਨਿਕਲਿਆ ਹੀ ਨਹੀਂ ਕਿਸ ਹਿਸਾਬ ਨਾਲ ਜਾਂਦਾ ਤਾਰਾਂ ਇੰਨੀਆਂ ਨੀਵੀਆਂ ਨੇ ਖੇਤਾਂ ਤੋਂ ਵੀ ਬੜੀ ਮੁਸ਼ਕਲ ਨਾਲ ਨਿਕਲਦੇ ਆ ਅਸੀਂ ਪ੍ਰਾਲੀ ਲੈ ਕੇ ਬਾਈ ਬਹੁਤ ਪਰੇਸ਼ਾਨੀ ਹੈ ਬੜਾ ਔਖਾ ਨਿਕਲਦੇ ਆ ਪਿਛਲੀ ਵਾਰ ਵੀ ਸਾਡੇ ਇੱਕ ਟਰਾਲੇ ਦਾ ਨੁਕਸਾਨ ਹੋ ਗਿਆ ਸੀਗਾ ਐਤਕੀ ਵੀ ਹੋ ਗਿਆ ਟਰਾਲੇ ਦਾ ਨੁਕਸਾਨ ਹਾਂ ਸਰ ਇਹ ਕਿਵੇਂ ਹਾਸਾ ਵਾਪਰਿਆ ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਇਹ ਸਰ ਸਾਡੇ ਕੰਟਰੋਲ ਰੂਮ ਤੇ ਕਾਲ ਆਈ ਇਹਨਾਂ ਦੀ ਕਿ ਟਰਾਲੀ ਵਿੱਚ ਗੱਠਾਂ ਨੂੰ ਅੱਗ ਲੱਗੀ ਆ ਪਰਾਲੀ ਦੀਆਂ ਗੱਠਾਂ ਨੂੰ ਤੇ ਅਸੀਂ ਉੱਥੋਂ ਤੁਰੰਤ ਹੀ ਅਸੀਂ ਉੱਥੋਂ ਕਪੂਰਥਲੇ ਸਾਡਾ ਫਾਸਟ ਸਟੇ ਉੱਥੇ ਆਈ ਕੰਟਰੋਲ ਰੂਮ ਕਪੂਰਥਲੇ ਦੇ ਅਸੀਂ ਉੱਥੋਂ ਤੁਰ ਪਏ ਆ ਸਾਡੇ ਹੋਂਦੇ ਨੂੰ ਪਹਲਤ ਦੀਆਂ ਗੱਡੀਆਂ ਦੋਨੇ ਇੱਥੇ ਮੌਜੂਦ ਸੀ ਇਹਨਾਂ ਨੇ ਅੱਗ ਬੁਝਾ ਕੇ ਪਾਣੀ ਭਰਨਗੇ ਸੀ ਅਸੀਂ ਹੁਣ ਲੱਗੇ ਹੋਏ ਤਿੰਨਾਂ ਗੱਡੀਆਂ ਲੱਗੀਆਂ ਹੋਈਆਂ ਟਰਾਲੀ ਕਾਫੀ ਅੱਗ ਤੇ ਕਾਫੀ ਹੱਦ ਤੱਕ ਕੰਟਰੋਲ ਹੋ ਗਈ ਟਰਾਲੀ ਇਹਨਾਂ ਨੇ ਇਹਨਾਂ ਨੂੰ ਪਰਾਲੀ ਹੁਣ ਥੋੜੀ ਥੋੜੀ ਕਰਕੇ ਸਾਈਡ ਤੇ ਅਸੀਂ ਅੱਗੂ ਜਾ ਰਹੇ ਹਾਂ ਤੇ ਉਹਨਾਂ ਨੂੰ ਨੁਕਸਾਨ ਚੈਰੀ ਸਨ ਨਾਲ ਹੋ ਗਿਆ ਨੁਕਸਾਨ ਤੇ ਹੁਣ ਇਹਨਾਂ ਦਾ ਯਾ ਜਨੀ ਪਰਾਲੀ ਸੀ ਸਾਰੀ ਸੜ ਗਈ ਆ ਜੀ ਇਹ ਤੇ ਹੁਣ ਇਹਨਾਂ ਨੂੰ ਪਤਾ ਕਿੰਨੇ ਦੀ ਪਰਾਲੀ ਆ ਕੀ ਆ ਜੀ ਸਾਹਮ ਦਾ ਵੀ ਇਹਨਾਂ ਦਾ ਤੇ ਤੁਸੀਂ ਕਪੂਤਲਾ ਤੋਂ ਆਏ ਹਾਂ ਹਾਂਜੀ ਕਪੂਤਲਾ ਫਾਇਰ ਬ੍ਰਿਗੇਡ ਤੋਂ ਆਏ ਜੀ ਨਾਲ ਤੋਂ ਮੇਰਾ ਨਾਮ ਗੁਰਪ੍ਰੀਤ ਸਿੰਘ ਫਾਰਮਰ ਆ ਜੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀ